ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਆਪਣਾ ਓਪੀਨੀਅਨ ਲਗਾ ਲਓ ਜਾਂ ਇੱਕ ਕਹਿਣ ਦਾ ਮਤਲਬ ਕਿ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਥਾਟ। ਕਹਿਣ ਦਾ ਮਤਲਬ ਕਿ ਅੱਜ ਮੈਂ ਇੱਕ ਜਗ੍ਹਾ ਦੇ ਉੱਪਰ, ਕਿਸੇ ਧਾਰਮਿਕ ਸਥਾਨ ਦੇ ਉੱਪਰ ਜਦੋਂ ਮੈਂ ਮੱਥਾ ਟੇਕਣ ਗਿਆ ਤਾਂ ਉੱਥੇ ਕਾਫੀ ਸਾਰੇ ਉਹਨਾਂ ਦੇ ਜੋ ਵਿਚਾਰ ਹੁੰਦੇ ਆ ਆਪਣੇ, ਕਹਿਣ ਦਾ ਮਤਲਬ ਨਾ ਇੱਕ ਪੋਜ਼ੀਟਿਵ ਥਾਟਸ ਲਾ ਲਓ ਜਾਂ ਇੱਕ ਵਿਚਾਰ ਹੁੰਦੇ ਆ ਇੱਕ ਇਨਸਾਨ ਨੂੰ ਮਤਲਬ ਅੱਛੇ ਰਸਤੇ ਪਾਉਣ ਦੇ ਲਈ ਕਹਿ ਦਈਏ, ਜੋ ਵੀ ਕਾਫੀ ਸਾਰੇ ਵਿਚਾਰ ਉਹਨਾਂ ਦੇ ਲਿਖੇ ਹੁੰਦੇ ਆ। ਤਾਂ ਜਿਵੇਂ ਹੀ ਅੱਜ ਮੈਂ ਆਪਣੇ ਨਿੱਜੀ ਕੰਮਕਾਰ ਦੇ ਲਈ ਆਪਣੇ ਕਹਿਣ ਦਾ ਮਤਲਬ ਤੇ ਮੈਂ ਉਸ ਸਥਾਨ ਦੇ ਉੱਪਰ ਜਦੋਂ ਮੈਂ ਗਿਆ ਤਾਂ ਉੱਥੇ ਮੈਂ ਕਾਫੀ ਸਾਰੇ ਦੇਖਿਆ ਕਿ ਉਹਨਾਂ ਦੀਆਂ ਜੋ ਇੱਕ ਮਤਲਬ ਫਰੇਮ ਦੇ ਵਿੱਚ ਜੜਾ ਕੇ ਤਾਂ ਕਾਫੀ ਸਾਰੇ ਉਹਨਾਂ ਦੇ ਵਿਚਾਰ ਲਿਖੇ ਹੋਏ ਸੀਗੇ। ਤਾਂ ਜਦੋਂ ਹੀ ਮੈਂ ਉੱਥੇ ਐਂਟਰ ਕੀਤਾ ਤਾਂ ਮੈਂ ਉਸ ਤੋਂ ਬਾਅਦ ਦੇ ਵਿੱਚ ਜਦੋਂ ਮੱਥਾ ਟੇਕਿਆ ਤੇ ਨਮਸਕਾਰ ਕੀਤਾ ਉੱਥੇ, ਤਾਂ ਉਸ ਤੋਂ ਬਾਅਦ ਦੇ ਵਿੱਚ ਜਦੋਂ ਮੈਂ ਵੈਸੇ ਇੱਕ ਨੋਰਮਲ ਹਾਲ ਦੇ ਵਿੱਚ ਘੁੰਮ ਰਿਹਾ ਸੀ ਜਿੱਥੇ ਲੰਗਰ ਹਾਲ ਰਹਿ ਜਾਂਦਾ ਦੋਸਤੋ, ਤਾਂ ਜਿਵੇਂ ਮੈਂ ਲੰਗਰ ਹਾਲ ਦੇ ਵਿੱਚ ਗਿਆ ਤਾਂ ਬਹੁਤ ਸਾਰੀਆਂ ਉੱਥੇ ਜੋ ਇੱਕ ਕਹਿ ਦਈਏ ਥਾਟਸ ਲਾ ਲਓ ਜਾਂ ਇੱਕ ਪੋਜ਼ੀਟਿਵ ਲਾ ਲਓ ਥਾਟਸ ਲਾ ਲਓ, ਕਾਫੀ ਇੱਕ ਮੈਂ ਲਿਖੇ ਹੋਏ ਸੀ ਉਹਨਾਂ ਦੇ, ਇੱਕ ਫਰੇਮ ਦੇ ਵਿੱਚ ਜੜ ਕੇ ਲਿਖੇ ਹੋਏ ਸੀਗੇ। ਤਾਂ ਜਿਵੇਂ ਹੀ ਮੈਂ ਉਹ ਚੀਜ਼ ਨੂੰ ਪੜ੍ਹਿਆ ਤਾਂ ਮੈਨੂੰ ਇੱਕ ਚੀਜ਼ ਨੂੰ ਵਾਕਈ ਝੰਜੋੜ ਕੇ ਰੱਖ ਦਿੱਤਾ ਉਹਨਾਂ ਚੀਜ਼ਾਂ ਨੇ। ਤੇ ਮੈਂ ਵਾਕਈ ਕਹਿਣ ਦਾ ਮਤਲਬ ਵੀ ਉਹ ਬਹੁਤ ਸੋਚਣ ਵਾਲੀ ਗੱਲ ਆ ਦੋਸਤੋ। ਮੈਂ ਵੀ ਤੁਹਾਡੇ ਨਾਲ ਥਾਟ ਸ਼ੇਅਰ ਕਰਾਂਗਾ ਜਿਹੜਾ ਉੱਥੇ ਲਿਖਿਆ ਹੋਇਆ ਸੀਗਾ। ਤੇ ਮਤਲਬ ਉਹ ਜਿਹੜੀ ਕਈ ਵਾਰ ਇਨਸਾਨ ਦੀ ਦਿਲ ਜਾਂ ਦਿਮਾਗ ਤੇ ਆਪਣੇ ਹੈ ਨਾ, ਉਹ ਚੀਜ਼ਾਂ ਜ਼ਰੂਰ ਆਪਾਂ ਨੂੰ ਪ੍ਰਭਾਵਿਤ ਕਰਦੀਆਂ ਨੇ ਦੋਸਤੋ। ਇਹ ਚੀਜ਼ ਦੇ ਵਿੱਚ ਆਪਾਂ ਨੂੰ ਹਮੇਸ਼ਾ ਜਿਵੇਂ ਵੀ ਆਪਾਂ ਕਿਤੇ ਜਾਈਏ ਤਾਂ ਕੁਛ ਨਾ ਕੁਛ ਆਪਾਂ ਲੱਭਦੇ ਹਾਂ ਕਿ ਆਪਾਂ ਨੂੰ ਚੰਗਾ ਸਿੱਖਣ ਦੀ ਚੀਜ਼ ਮਿਲੇ, ਕੋਈ ਕੋਸ਼ਿਸ਼ ਕਰਦੇ ਹਾਂ ਕੁਛ ਆਪਾਂ ਨੂੰ ਚੰਗਾ ਸਿੱਖੀਏ ਆਪਾਂ ਇਹ ਚੀਜ਼ ਦੀ ਕੋਈ ਨਾ ਕੋਈ ਕਿਤੇ ਮਤਲਬ ਕਹਿ ਦਈਏ ਆਪਾਂ ਨੋਰਮਲ ਦੇਖਿਆ ਹੋਇਆ ਕਈ ਵਾਰੀ ਕਿ ਆਪਾਂ ਕਿਤੇ ਬਾਹਰ ਅੰਦਰ ਬਾਜ਼ਾਰ, ਮਾਰਕੀਟ ਜਾਂ ਕਈ ਵਾਰ ਬੱਸ ਸਟੈਂਡ ਕਿਤੇ ਹੋਰ ਜਾਂਦੇ ਹਾਂ ਤਾਂ ਆਪਾਂ ਨੂੰ ਕੁਛ ਇੱਦਾਂ ਦੀਆਂ ਚੀਜ਼ਾਂ ਮਿਲਦੀਆਂ। ਕਈ ਵਾਰੀ ਦੀਵਾਰ 'ਤੇ, ਕੰਧ 'ਤੇ ਜਾਂ ਕਈ ਹੋਰ ਚੀਜ਼ਾਂ 'ਤੇ ਕੁਛ ਇੱਦਾਂ ਦੇ ਵਰਡ ਲਿਖੇ ਹੁੰਦੇ ਆ ਕਿ ਆਪਾਂ ਨੇ ਦਿਲ ਨੂੰ ਛੂਹ ਜਾਂਦੇ ਆ ਤੇ ਆਪਾਂ ਉਹਨੂੰ ਮਤਲਬ ਬਹੁਤ ਜ਼ਿਆਦਾ ਉਹਦੇ ਬਾਰੇ ਸੋਚਦੇ ਹਾਂ ਦੋਸਤੋ। ਇੱਦਾਂ ਹੀ ਅੱਜ ਜਦੋਂ ਮੈਂ ਨਮਸਕਾਰ ਕਰਨ ਗਿਆ ਧਾਰਮਿਕ ਸਥਾਨ ਦੇ ਉੱਪਰ ਤੇ ਆਪਣੇ ਨਿੱਜੀ ਕੰਮ ਦੀ ਖਾਤਰ ਗਿਆ ਸੀ, ਨਾਲ ਨਮਸਕਾਰ ਕੀਤਾ ਤਾਂ ਮੈਂ ਉਹ ਚੀਜ਼ਾਂ ਉੱਥੇ ਦੇਖੀਆਂ, ਮੈਂ ਬਹੁਤ ਸਾਰੇ ਕਾਫੀ ਲਿਖੇ ਹੋਏ ਸੀਗੇ ਚੀਜ਼ ਨੂੰ। ਤੇ ਜਦੋਂ ਪੜ੍ਹਿਆ ਤੇ ਵਾਚਿਆ, ਮੈਨੂੰ ਕਾਫੀ ਉਹ ਚੀਜ਼ ਨੇ ਮਤਲਬ ਪ੍ਰਭਾਵਿਤ ਕੀਤਾ ਚੀਜ਼ ਨੇ ਦੋਸਤੋ, ਚੀਜ਼ ਦੇ ਵਿੱਚ। ਤੇ ਇਹ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਦੋਸਤੋ। ਜਿਵੇਂ ਕਿ ਉੱਥੇ ਲਿਖਿਆ ਹੋਇਆ ਸੀ ਕਿ 108 ਮਣਕਿਆਂ ਦੀ ਜੋ ਮਾਲਾ ਗਈ ਆਪਣੀ, ਨੋਰਮਲੀ ਆਪਾਂ ਇਹ ਜ਼ਿਆਦਾ ਆਪਾਂ ਇਹ ਧਾਰਮਿਕ ਆਪਾਂ ਕਹਿ ਦਈਏ ਨਾ, ਤੇ ਇਹ ਚੀਜ਼ ਫਿਰ ਆਪਾਂ ਨੂੰ ਪਤਾ ਨਹੀਂ ਵੀ 108 ਦਾ ਕਿਉਂ ਕਿਹਾ ਜਾਂਦਾ, ਆਪਾਂ ਉਹਦੇ ਵਿੱਚ ਜ਼ਿਆਦਾ ਚੀਜ਼ ਨਹੀਂ ਪੈਣਾ। ਮੈਂ ਗੱਲ ਕਰ ਰਿਹਾ, ਕਹਿੰਦਾ ਮਤਲਬ ਉੱਥੇ ਲਿਖਿਆ ਸੀ ਕਿ 108 ਮਣਕਿਆਂ ਦੀ ਮਾਲਾ ਜਾਂ 108 ਮਣਕਿਆਂ ਦੀ ਮਾਲਾ ਫੇਰਨ ਲੱਗੇ, ਜਦੋਂ ਮਾਲਾ ਫੇਰਦੇ ਹਾਂ ਤਾਂ ਜਿਹੜਾ ਕੋਈ ਇਨਸਾਨ ਆ ਬਹੁਤ ਦੁਖੀ ਹੁੰਦਾ ਜਾਂ ਥੱਕ ਜਾਂਦਾ ਜਾਂ ਉਹਨੂੰ ਨੀਂਦ ਆਉਣ ਲੱਗ ਜਾਂਦੀ ਹੈ ਨਾ, ਥੱਕ ਜਾਂਦਾ ਬੰਦਾ, ਕਹਿਣ ਦਾ ਮਤਲਬ। ਤੇ ਜਦੋਂ ਉਹੀ ਕਿਤੇ ਉਹਦੇ ਹੱਥ ਦੇ ਵਿੱਚ ਨੋਟਾਂ ਦੀਆਂ ਥੱਬੀਆਂ ਹੋਣ, ਨੋਟ ਹੋਣ, ਤਾਂ ਉਹ ਸਾਰਾ ਦਿਨ ਨੋਟ ਗਿਣਦਾ ਨਹੀਂ ਥੱਕਦਾ। ਇਹ ਗੱਲ ਸਹੀ ਹੈ ਦੋਸਤੋ। ਆਪਾਂ ਜਦੋਂ ਵੀ ਪ੍ਰਮਾਤਮਾ ਦਾ, ਵਾਹਿਗੁਰੂ ਦਾ, ਰੱਬ ਦਾ, ਅੱਲਾ ਦਾ, ਰਾਮ ਰਾਮ ਦਾ ਨਾਮ ਲੈਣਾ ਹੁੰਦਾ ਤਾਂ ਆਪਾਂ ਨਾ ਕੀ ਹੈ, ਮਨ ਥੱਕ ਜਾਂਦਾ, ਉਬਾਸੀਆਂ ਲੱਗ ਜਾਂਦੀਆਂ, ਨਹੀਂ ਯਾਰ ਐਂ ਨਹੀਂ ਹੋਣਾ ਹੈਗਾ। ਉਹ ਚਾਹੇ ਸਾਰਾ ਦਿਨ ਆਪਾਂ ਮੋਬਾਈਲ ਚਲਾਈ ਜਾਈਏ, ਸਾਰਾ ਦਿਨ ਚੱਲੀ ਜਾਈਏ ਨਾ, ਕੁਛ ਮਰਜ਼ੀ ਕਰੀ ਜਾਈਏ, ਸਮਾਂ ਲੰਘ ਜਾਂਦਾ। ਪਰ ਜਦੋਂ ਵੀ ਜਿਵੇਂ ਉੱਥੇ ਲਿਖਿਆ ਸੀ, ਕਹਿੰਦੇ 108 ਮਣਕਿਆਂ ਦੀ ਮਾਲਾ ਗਈ ਆ, ਜਦੋਂ ਫੇਰਨ ਲੱਗੇ ਤੇ ਬੰਦੇ ਦਾ ਜਿਹੜਾ ਮਨ ਆ ਨਾ, ਜਾਂ ਉਹ ਥੱਕ ਜਾਂਦਾ, ਬੰਦਾ ਥੱਕ ਜਾਂਦਾ। 108 ਮਣਕਿਆਂ ਦੀ ਮਾਲਾ ਨੂੰ ਲੱਗਦੀ ਆ ਪਤਾ ਨਹੀਂ ਕਿੰਨੇ ਮਣਕੇ ਆ ਵਾਹਿਗੁਰੂ 108 ਵਾਰੀ ਜੇ ਕਰਨਾ ਹੋਵੇ ਨਾ। ਤੇ ਪਰ ਜੇ ਉਹੀ ਨੋਟਾਂ ਦੀਆਂ ਥੱਬੀਆਂ ਹੋਣ ਤਾਂ ਗਿਣਨ ਲੱਗੇ ਉਹਦਾ ਮਨ ਜਮਾਂ ਨਹੀਂ ਥੱਕਦਾ। ਜੇ ਉਹਨੂੰ ਪਤਾ ਲੱਗ ਜਾਏ ਇੱਥੇ ਲੱਖ ਕਰੋੜ ਗਿਣਨਾ, ਸਾਰਾ ਦਿਨ ਗਿਣੀ ਜਾਊਗਾ, ਤੇ ਨੋਟਾਂ ਦੀਆਂ ਥੱਬੀਆਂ ਦੇਖ ਕੇ ਉਹਨੂੰ ਖੁਸ਼ੀ ਹੁੰਦੀ ਆ। ਇਹ ਚੀਜ਼ ਮੈਨੂੰ ਦੇਖਣ ਨੂੰ ਬਹੁਤ ਵਧੀਆ ਲੱਗੀ, ਸੁੰਦਰ ਲੱਗੀ। ਬਾਕੀ ਇਹ ਚੀਜ਼ ਦਾ ਜਦੋਂ ਆਪਾਂ ਰੱਬ ਦਾ ਨਾਮ ਲੈਂਦੇ ਹਾਂ ਤਾਂ ਉਹਦੇ ਵਿੱਚ ਕੀ ਆ ਕਿ ਆਪਾਂ ਪਹਿਲੀ ਗੱਲ ਤਾਂ 100 ਵਾਰੀ ਸੋਚਦੇ ਹਾਂ ਪਹਿਲਾਂ, ਮੈਂ ਰੱਬ ਦਾ ਨਾਮ ਲਵਾਂ ਜਾਂ ਨਾ ਲਵਾਂ, ਹੈ ਨਾ, ਵੀ ਕਿੰਨਾ ਕੁ ਟਾਈਮ ਲੱਗੂਗਾ, ਮੇਰੇ ਕੋਲ ਸਮਾਂ ਨਹੀਂ ਹੈਗਾ। ਉਹੀ ਆ ਜਦੋਂ ਆਪਾਂ ਮਾਲਾ ਫੇਰਦੇ ਹਾਂ, ਆਪਣੇ ਕੋਲੇ ਸਮਾਂ ਨਹੀਂ ਹੁੰਦਾ, ਬੋਰ ਹੋ ਜਾਂਦੇ ਹਾਂ, ਥੱਕ ਜਾਂਦੇ ਹਾਂ। ਪਰ ਜਦੋਂ ਨੋਟਾਂ ਦੀਆਂ ਥੱਬੀਆਂ ਹੁੰਦੀਆਂ ਨੇ ਜਾਂ ਨੋਟ ਗਿਣਦੇ ਹਾਂ ਆਪਾਂ ਸਾਰਾ ਦਿਨ, ਤਾਂ ਉਹ ਚੀਜ਼ ਦੇ ਵਿੱਚ ਆਪਾਂ ਥੱਕਦੇ ਨਹੀਂ ਹੈਗੇ। ਇਹ ਵਿਚਾਰ ਦੋਸਤੋ ਲਿਖਿਆ ਹੋਇਆ ਸੀ। ਇਹ ਵਿਚਾਰ ਤੁਹਾਨੂੰ ਦੱਸ ਵੀ ਦਿੰਦਾ ਕਿ ਮੈਂ ਕਿੱਥੇ ਲਿਖਿਆ ਹੋਇਆ ਸੀ। ਅੱਜ ਮੈਂ ਜਲਾਲ, ਸੰਤ ਬਾਬਾ ਕਰਨੈਲ ਸਿੰਘ ਜੀ ਜੋ ਜਲਾਲ ਵਾਲੇ ਨੇ ਸੰਤ, ਹੈ ਨਾ, ਤੇ ਉਹਨਾਂ ਦੇ ਡੇਰੇ ਤੇ ਗਿਆ ਸੀ ਜਲਾਲ। ਤੇ ਉੱਥੇ ਜਾ ਕੇ ਮੈਂ ਜਿਵੇਂ ਲੰਗਰ ਹਾਲ ਦੇ ਵਿੱਚ ਵੜਨ ਲੱਗਿਆ ਤੇ ਉੱਥੇ ਜਾ ਕੇ ਮੈਂ ਇਹ ਜਿਹੜੇ ਸ਼ਬਦ ਆ ਜਾਂ ਉਹਨਾਂ ਦਾ ਜੋ ਉੱਥੇ ਲਿਖਿਆ ਹੋਇਆ ਸੀਗਾ ਇਹ, ਤੇ ਉਹ ਮੈਂ ਉੱਥੇ ਜਾ ਕੇ ਪੜ੍ਹਿਆ ਇਹ ਚੀਜ਼ ਦੇ ਵਿੱਚ। ਜਲਾਲ ਡੇਰਾ ਤੁਸੀਂ ਸਾਰੇ ਜਾਣਦੇ ਹੋ। ਤੇ ਧੰਨ ਧੰਨ ਬਾਬਾ ਕਰਨੈਲ ਦਾਸ ਜੀ ਮਹਾਰਾਜ ਜੀ ਨੇ ਤੇ ਜੋ ਉੱਥੋਂ ਦੇ, ਤੇ ਉੱਥੇ ਜਾ ਕੇ ਮੈਂ ਇਹ ਚੀਜ਼ ਦੋਸਤੋ ਪੜ੍ਹੀ ਜਾ ਕੇ, ਤੇ ਮੈਨੂੰ ਬਹੁਤ ਹੀ ਸੋਚਿਆ ਇਹ ਚੀਜ਼ ਬਾਰੇ, ਵਾਕਈ ਕਿ ਸਹੀ ਗੱਲ ਆ ਕਿ ਆਪਾਂ ਜਦੋਂ ਨੋਟਾਂ 'ਚ ਥੱਬੀਆਂ ਦੇ ਉਦੋਂ ਨਹੀਂ ਆਪਾਂ ਥੱਕਦੇ ਹੈਗੇ। ਤੇ ਜੇ ਰੱਬ ਦਾ ਨਾਮ ਲੈਣ ਨੂੰ ਕਹਿ ਦਈਏ ਕਿ ਆਪਾਂ ਜਿਵੇਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਜੇ ਉੱਥੇ ਮੱਥਾ ਟੇਕ ਕੇ 2 ਮਿੰਟ ਬਹਿਣਾ ਪੈ ਜਾਏ ਆਪਾਂ ਨੂੰ ਤਾਂ ਉੱਥੇ ਬੈਠਿਆ ਨਹੀਂ ਜਾਂਦਾ ਆਪਾਂ ਤੋਂ। ਤਾਂ ਦੋਸਤੋ ਇਹ ਮੈਂ ਉੱਥੇ ਜਾ ਕੇ ਪੜ੍ਹੀ ਦੋਸਤੋ ਇਹ ਚੀਜ਼ ਗੱਲ।